ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅਸੀਂ ਪੁਲਿਸ ਵਾਲੇ, ਸਿਵਲ ਐਡਮਿਨਿਸਟ੍ਰੇਸ਼ਨ ਤੇ ਹੈਲਥ ਡਿਪਾਰਟਮੈਂਟ, ਅਸੀਂ ਮਾਰਚ ਤੋਂ ਹੀ ਇਸ ਚੀਜ਼ ਦੇ ਵਿੱਚ ਬੜੀ ਡੂੰਘਾਈ ਨਾਲ ਲੱਗੇ ਹੋਏ ਹਾਂ। ਤੇ ਜਦੋਂ ਮੈਨੂੰ ਬੁਖਾਰ ਹੋਇਆ ਇੱਕ ਦਿਨ, ਤੇ ਮੇਰਾ ਉਦੋਂ ਹੀ ਮੇਰੇ ਮਨ ਦੇ ਵਿੱਚ ਗੱਲ ਆ ਗਈ ਸੀ ਕਿ ਆਪਣਾ ਟੈਸਟ ਕਰਾ ਲੈਣਾ ਚਾਹੀਦਾ। ਟੈਸਟ ਕਰਾਇਆ, ਪੋਜ਼ਿਟਿਵ ਆ ਗਿਆ। ਮੈਨੂੰ ਕੋਈ ਘਬਰਾਹਟ ਨਹੀਂ ਹੋਈ, ਨਾ ਹੀ ਮੇਰੇ ਮਨ ਦੇ ਵਿੱਚ ਕੋਈ ਸ਼ੰਕਾ ਆਈ। ਤੇ ਬਟ ਜਿਹੜਾ ਸਭ ਤੋਂ ਜ਼ਰੂਰੀ ਕੰਮ, ਜੇ ਕਿਸੇ ਨੂੰ ਵੀ Corona ਪੋਜ਼ਿਟਿਵ ਦਾ ਰਿਜ਼ਲਟ ਪੋਜ਼ਿਟਿਵ ਆਉਂਦਾ, ਸਭ ਤੋਂ ਪਹਿਲਾ ਕੰਮ ਉਹਨੂੰ ਜੋ ਕਰਨਾ ਚਾਹੀਦਾ ਉਹ ਇਹ ਹੈ ਕਿ ਆਈਸੋਲੇਟ ਹੋ ਜਾਓ, ਆਈਸੋਲੇਟ ਜਾਂ ਕੁਆਰੰਟਾਈਨ ਹੋ ਜਾਵੇ, ਤਾਂ ਕਿ ਉਸ ਦੀ ਜਿਹੜੀ ਫੈਮਿਲੀ ਹੈ ਉਸ ਨੂੰ ਇਹ ਚੀਜ਼ ਨਾ ਪਾਸ ਔਨ ਹੋਵੇ। ਤੇ ਜਿੱਦਾਂ ਮੈਂ ਇੱਕ ਪੁਲਿਸ ਆਫੀਸਰ ਹਾਂ, ਮੇਰੀ ਐਕਸਟੈਂਡਡ ਫੈਮਿਲੀ, ਮੇਰੇ ਪੁਲਿਸ ਮੁਲਾਜ਼ਮ ਨੇ, ਮੇਰੇ ਏਰੀਏ ਦੇ ਲੋਕ ਨੇ, ਮੈਂ ਉਹਨਾਂ ਨੂੰ ਵੀ ਕਿਸੇ ਨੂੰ ਨਹੀਂ ਮਿਲਿਆ, ਨਾ ਹੀ ਆਪਣੇ ਆਫਿਸ ਆਇਆ, ਤਾਂ ਕਿ ਇਹ ਪ੍ਰੋਬਲਮ ਵੱਧ ਨਾ ਸਕੇ। ਅ, ਪਰਮਾਤਮਾ ਦੀ ਮਿਹਰ ਨਾਲ ਮੈਨੂੰ ਸਿਰਫ ਇੱਕ ਦਿਨ ਬੁਖਾਰ ਚੜ੍ਹਿਆ। ਜਿਹੜੀਆਂ ਮੈਡੀਸਿਨਸ ਮੈਨੂੰ ਪ੍ਰਸਕ੍ਰਾਈਬ ਕੀਤੀਆਂ ਸੀ ਡਾਕਟਰ ਸਾਹਿਬਾਨ ਨੇ, ਮੈਂ ਉਹਨਾਂ ਨੂੰ ਚਾਰ ਦਿਨ ਖਾਧਾ and from the very first day ਮੈਂ ਆਫਿਸ ਦਾ ਕੰਮ, ਬਾਕੀ ਜੋ ਕੰਮਕਾਜ ਨੇ, ਆਪਣੇ ਘਰ ਤੋਂ ਕਰਦਾ ਰਿਹਾ। ਫੋਨਸ ਤੇ ਮੈਂ ਇਨ ਟੱਚ ਰਿਹਾ ਆਪਣੇ ਡਿਪਾਰਟਮੈਂਟ ਦੇ ਆਫਿਸਰਸ ਨਾਲ, ਵੈਬਐਕਸ ਨਾਲ ਅਸੀਂ ਨੈਟ ਰਾਹੀਂ ਮੀਟਿੰਗਸ ਕੀਤੀਆਂ ਐਂਡ ਸਾਰਾ ਕੰਮ ਜਿੱਦਾਂ ਆਮ ਚੱਲਦਾ ਉੱਦਾਂ ਹੀ ਚਲਾਇਆ ਗਿਆ। ਇੱਥੇ ਮੈਂ ਇਹ ਦੱਸਣਾ ਚਾਹੂੰਗਾ ਕਿ ਜਿੱਥੇ ਸਾਨੂੰ ਕੌਸ਼ੀਅਸ ਰਹਿਣ ਦੀ ਲੋੜ ਹੈ, ਡਰਨ ਦੀ ਲੋੜ ਨਹੀਂ ਹੈਗੀ। ਇਹ ਪ੍ਰੋਬਲਮ ਜਿਹੜੀ ਹੈ ਜੇ ਹੋਣੀ ਹੈ ਤੇ ਤੁਸੀਂ ਹੈਲਪ ਨਹੀਂ ਕਰ ਸਕਦੇ, ਹੋਣੀ ਹੋਣੀ। ਕੌਸ਼ੀਅਸ ਨਾਲ ਮੇਰਾ ਮਤਲਬ ਹੈ ਕਿ ਸੋਸ਼ਲ ਡਿਸਟੈਂਸ ਅਸੀਂ ਮੇਨਟੇਨ ਕਰੀਏ, ਅਸੀਂ ਜਿਹੜੇ ਮੂੰਹ ਤੇ ਮਾਸਕ ਪਾਣੇ ਉਹ ਜ਼ਰੂਰ ਪਾਈਏ ਤੇ ਹੱਥ ਜ਼ਰੂਰ ਧੋਈਏ। ਸਭ ਤੋਂ ਜ਼ਿਆਦਾ ਜ਼ਰੂਰੀ ਸੋਸ਼ਲ ਡਿਸਟੈਂਸ ਹੈ। ਜੇ ਅਸੀਂ ਛੇ ਤੋਂ ਅੱਠ ਫੁੱਟ ਦਾ ਡਿਸਟੈਂਸ ਮੇਨਟੇਨ ਕਰਦੇ ਹਾਂ ਤੇ ਮੂੰਹ ਤੇ ਮਾਸਕ ਪਾਇਆ ਹੋਇਆ, ਤੇ ਸੱਤਰ ਪਰਸੈਂਟ ਚਾਂਸਸ ਘੱਟ ਜਾਂਦੇ ਨੇ ਕਿ ਇਹ ਪ੍ਰੋਬਲਮ ਤੁਹਾਨੂੰ ਨਾ ਆਵੇ। ਆਰਾਮ ਨਾਲ ਆਪਣਾ ਰੋਜ਼ਗਾਰ ਦਾ ਜਿਹੜਾ ਕੰਮ ਹੈ ਉਹ ਕਰਨ ਦੀ ਲੋੜ ਹੈਗੀ ਹੈ। ਮੈਂ ਸਵੇਰੇ ਉੱਠ ਕੇ ਆਪਣੀ ਯੋਗਾ ਕਰਦਾ ਰਿਹਾ, ਐਕਸਰਸਾਈਜ਼ ਕਰਦਾ ਰਿਹਾ, ਪਰਮਾਤਮਾ ਦਾ ਨਾਮ ਲਿਆ ਤੇ ਬਾਕੀ ਰੂਟੀਨ ਦੇ ਕੰਮ ਵਾਂਗ ਹੀ ਆਪਣਾ ਕੰਮ ਕਰਦਾ ਰਿਹਾ। ਇੱਥੇ ਜਿਹੜੀ ਗੱਲ ਮੇਨ ਦੱਸਣ ਵਾਲੀ ਗੱਲ ਹੈ ਕਿ ਜੇ ਤੁਹਾਡਾ ਰਿਜ਼ਲਟ ਪੋਜ਼ਿਟਿਵ ਆ ਜਾਂਦਾ ਤੇ ਤੁਸੀਂ ਆਪਣਾ ਟੈਂਪਰਾਮੈਂਟ ਜ਼ਰੂਰ ਪੋਜ਼ਿਟਿਵ ਰੱਖਣਾ, ਮਤਲਬ ਕਿ ਬਿਲਕੁਲ ਡਾਊਨ ਹੋਣ ਦੀ ਲੋੜ ਨਹੀਂ। ਸਿਰਫ ਜਿਹੜੇ ਕੋਮੋਰਬਿਡ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਆਲਰੇਡੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਥੋੜ੍ਹਾ ਧਿਆਨ ਦੇਣ ਦੀ ਲੋੜ ਹੈ। ਬਟ ਜੇ ਅਸੀਂ ਕੌਸ਼ਨ ਪੂਰਾ ਰੱਖਦੇ ਹਾਂ, ਡਾਕਟਰਸ ਜੋ ਸਾਨੂੰ ਦਵਾਈ ਦਿੰਦੇ ਉਹ ਖਾਂਦੇ ਹਾਂ, ਕੁਆਰੰਟਾਈਨ ਦੇ ਵਿੱਚ ਰਹਿੰਦੇ ਹਾਂ, ਆਈਸੋਲੇਸ਼ਨ 'ਚ ਰਹਿੰਦੇ ਹਾਂ, ਤੇ ਫਿਰ ਕੋਈ ਐਸੀ ਗੱਲ ਨਹੀਂ ਕਿ ਕੋਈ ਐਸੀ ਵਜ੍ਹਾ ਨਹੀਂ ਕਿ ਇਸ ਚੀਜ਼ ਨੂੰ ਅਸੀਂ ਮਾਤ ਦੇ ਪਾਈਏ ਜਾਂ ਠੀਕ ਹੋ ਸਕੀਏ। ਪੰਜਾਬ ਦੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਦਿਨਕਰ ਗੁਪਤਾ ਜੀ, ਉਹਨਾਂ ਨੇ ਇਸ ਚੀਜ਼ ਬਾਰੇ ਸੋਚਿਆ ਤੇ ਸਾਨੂੰ ਮੋਟੀਵੇਟ ਕੀਤਾ। ਜਿੰਨੇ ਵੀ ਅਸੀਂ ਆਫਿਸਰਸ ਸੀਗੇ ਜਿਨ੍ਹਾਂ ਨੂੰ ਪੋਜ਼ਿਟਿਵ ਹੋ ਗਿਆ ਸੀ ਤੇ ਉਸ ਤੋਂ ਬਾਅਦ ਅਸੀਂ ਠੀਕ ਹੋ ਗਏ ਹਾਂ, ਸਾਨੂੰ ਦੱਸਿਆ ਗਿਆ ਸੀਗਾ ਕਿ ਇਹ ਸਾਡੇ ਸਰੀਰ ਦੇ ਵਿੱਚ ਕੁਛ ਐਸੀਆਂ ਐਂਟੀਬਾਡੀਜ਼ ਬਣ ਜਾਂਦੀਆਂ ਨੇ, ਜੇ ਅਸੀਂ ਪਲਾਜ਼ਮਾ ਡੋਨੇਟ ਕਰੀਏ ਤੇ ਜਿਹੜੇ ਕੋਈ ਸੀਰੀਅਸ ਮਰੀਜ਼ ਨੇ, ਜੇ ਉਹਨਾਂ ਨੂੰ ਜਾਂਦਾ ਉਹ ਸਾਡਾ ਬਲੱਡ ਪਲਾਜ਼ਮਾ ਜਾਂਦਾ ਤੇ ਉਹ ਠੀਕ ਹੋ ਸਕਦੇ ਨੇ। ਤੇ ਅਸੀਂ ਇਸ ਗੱਲ ਨੂੰ, ਕਿਉਂਕਿ ਆਲਰੇਡੀ ਅਸੀਂ ਦੇਸ਼ ਦੀ ਤੇ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ। ਤੇ ਇਹ ਜਦੋਂ ਪ੍ਰਪੋਜ਼ਲ ਆਈ ਹੈ ਤੇ ਮੈਨੂੰ ਬੜੀ ਖੁਸ਼ੀ ਹੁੰਦੀ, ਕਹਿੰਦਾ ਕਿ ਮੇਰੇ ਜਲੰਧਰ ਰੂਰਲ ਦੇ ਹੀ ਜਿਹੜੇ ਤੇਤੀ ਪੇਸ਼ੈਂਟ ਸੀਗੇ, ਉਹਨਾਂ ਇੱਕਦਮ ਵਲੰਟੀਅਰ ਕੀਤਾ। ਹੁਣ ਅਸੀਂ ਚੌਂਤੀ ਆਫੀਸਰਸ ਹਾਂ ਜਲੰਧਰ ਰੂਰਲ ਦੇ ਜਿਨ੍ਹਾਂ ਨੇ ਵਲੰਟੀਅਰ ਕੀਤਾ, ਤੇ ਬਾਕੀ ਪੰਜਾਬ ਪੁਲਿਸ ਦੇ ਵੀ ਸਾਰੇ ਜਵਾਨ ਉਹ ਤਿਆਰ ਨੇ ਪਲਾਜ਼ਮਾ ਦੇਣ। ਸੇਵਾ ਕਰਨ ਦੀ ਭਾਵਨਾ ਸਾਡੇ ਪੁਲਿਸ ਦੇ ਵਿੱਚ ਸ਼ੁਰੂ ਤੋਂ ਹੀ ਹੈਗੀ ਹੈ। ਸਾਡੇ ਜਿਹੜੇ ਲੀਡਰ ਨੇ, ਸਾਡੇ ਬੌਸ ਸ਼੍ਰੀ ਦਿਨਕਰ ਗੁਪਤਾ ਜੀ, ਉਹ ਹਮੇਸ਼ਾ ਹੀ ਸਾਨੂੰ ਇਹ ਮੋਟੀਵੇਟ ਕਰਦੇ, ਗਾਈਡ ਕਰਦੇ ਹੈ ਕਿ ਤੁਸੀਂ ਜਿੱਥੇ ਲਾਅ ਇੰਪਲੀਮੈਂਟ ਕਰਨਾ, ਉੱਥੇ ਆਪਣਾ ਹਿਊਮਨ ਫੇਸ, ਹਿਊਮਨ ਟੱਚ ਵੀ ਜ਼ਰੂਰ ਰੱਖਣਾ। ਤੇ ਸਾਨੂੰ ਪਰਮਾਤਮਾ ਨੇ ਇੱਕ ਮੌਕਾ ਦਿੱਤਾ ਸੀਗਾ। ਅਸੀਂ ਮਾਰਚ ਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਜਿੱਥੇ ਵੀ ਕੋਈ ਗਰੀਬ ਨੇ, ਜਿਨ੍ਹਾਂ ਕੋਲ ਕੋਈ ਪੈਸੇ ਨਹੀਂ ਹੈਗੇ, ਖਾਣਾ ਨਹੀਂ ਉਹਨਾਂ ਦੇ ਕੋਲ ਹੈਗਾ, ਕੋਈ ਆਮਦਨ ਦਾ ਸੋਰਸ ਨਹੀਂ ਹੈ, ਅਸੀਂ ਐਨ ਜੀ ਓਜ਼ ਨੂੰ ਨਾਲ ਲੈ ਕੇ, ਸਰਕਾਰ ਨੇ ਜਿਹੜਾ ਰਾਸ਼ਨ ਦਿੱਤਾ ਉਹਨੂੰ ਨਾਲ ਲੈ ਕੇ, ਬਹੁਤ ਸਾਰੇ ਹੋਰ ਐਨ ਆਰ ਆਈ ਵੀਰ ਤੇ ਹੋਰ ਸੱਜਣ ਜਿਹੜੇ ਦਾਨੀ ਸੀਗੇ, ਉਹਨਾਂ ਦੀ ਹੈਲਪ ਦੇ ਨਾਲ ਅਸੀਂ ਹਰ ਜਗ੍ਹਾ ਤੇ ਪਰਸਨਲੀ ਮੈਂ ਆਪ ਵੀ ਗਿਆ। ਤੇ ਮੇਰੀ ਫੋਰਸ ਬਾਰੇ ਮੈਂ ਬੜੇ ਮਾਣ ਨਾਲ ਕਹਿ ਸਕਦਾ, ਜਿਹੜੀ ਜਲੰਧਰ ਰੂਰਲ ਦੀ ਪੁਲਿਸ ਹੈ, ਅਸੀਂ ਹਰ ਜਗ੍ਹਾ ਜਾ ਕੇ ਉੱਥੇ ਰਾਸ਼ਨ ਦਿੱਤਾ, ਰਾਸ਼ਨ ਵੰਡਿਆ। ਤੇ ਜਿਸ ਦੀ ਗੁੱਡਵਿਲ ਹੀ ਹੈ ਜਿਹੜੀ ਮੈਂ ਇਹ ਮਹਿਸੂਸ ਕਰਦਾ ਕਿ ਹੁਣ ਤੱਕ ਸਾਡੇ ਸਿਰਫ ਤੇਤੀ ਜਾਂ ਚੌਂਤੀ ਪੁਲਿਸ ਮੁਲਾਜ਼ਮ ਨੇ ਜਿਹੜੇ ਪੋਜ਼ਿਟਿਵ ਆਏ, ਨਹੀਂ ਤੇ ਜਿੰਨੀ ਜ਼ਿਆਦਾ ਸੇਵਾ ਸਾਡੇ ਪੁਲਿਸ ਮੁਲਾਜ਼ਮਾਂ ਨੇ ਕੀਤੀ ਹੈ, ਹੈਲਥ ਮੁਲਾਜ਼ਮਾਂ ਨੇ ਕੀਤੀ ਹੈ, ਲੋਕਾਂ ਦੇ ਵਿੱਚ ਗਏ ਨੇ, ਲੋਕਾਂ ਨੂੰ ਰਾਸ਼ਨ ਵੰਡਿਆ, ਉਸ ਹਿਸਾਬ ਨਾਲ ਤੇ ਸਾਡੇ ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁਲਾਜ਼ਮ ਪੋਜ਼ਿਟਿਵ ਆਉਣੇ ਚਾਹੀਦੇ ਸੀ। ਬਟ ਇਹ ਲੋਕਾਂ ਦੀ ਗੁੱਡਵਿਲ ਹੈ ਤੇ ਪਰਮਾਤਮਾ ਦੀ ਮਿਹਰ ਹੈ ਕਿ ਬਿਲਕੁਲ ਠੀਕ ਠਾਕ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ। ਤੇ ਮੈਨੂੰ ਉਮੀਦ ਹੈ, ਉਮੀਦ ਨਹੀਂ, I am satisfied ਤੇ ਕੌਨਫੀਡੈਂਟ ਕਿ ਅਸੀਂ ਅੱਗੇ ਵੀ ਜਦੋਂ ਤੱਕ ਇਹਦਾ ਕੋਈ ਇਲਾਜ ਨਹੀਂ ਨਿਕਲਦਾ, ਅਸੀਂ ਇਸੇ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਾਂਗੇ।